ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਪਾਤਸ਼ਾਹ ਦੀ ਪਾਵਨ ਬਾਣੀ ਫੁਨਹੇ, ਜਿਸ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਈ ਜਾ ਰਹੀ ਹੈ। ਆਓ ਉਸ ਤੋਂ ਅਗਲੀ ਵੀਡੀਓ ਜਿਹੜੀ ਹੈ, ਉਸ ਤੋਂ ਅਗਲਾ ਜੋ ਸਤਿਗੁਰੂ ਦਾ ਪਾਵਨ ਵਚਨ ਹੈ, ਸ਼ੰਤ ਹੈ, ਉਹ ਆਪ ਸੰਗਤਾਂ ਦੇ ਨਾਲ ਸਾਂਝਾ ਕਰਨਾ ਹੈ। ਚਾਰ ਨੰਬਰ ਹੈ। ਤੋ ਆਓ ਸਭ ਤੋਂ ਪਹਿਲਾਂ ਇਹਦਾ ਪਾਠ ਕਰਦੇ ਹਾਂ। ਆਪ ਜੀ ਜਿਵੇਂ ਉੱਪਰ ਦੇਖ ਰਹੇ ਹੋ ਨਾ, ਫੁਨਹੇ ਮਹੱਲਾ ਪੰਜਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਤੇਰਾਂ ਸੌ ਇਕਾਹਠ ਅੰਗ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੀ ਇਹ ਫੁਨਹੇ ਨਾਮ ਦੀ ਬਾਣੀ ਹੈ ਔਰ ਤੇਰਾਂ ਸੌ ਇਕਾਹਠ ਅੰਗ ਦੇ ਉੱਤੇ ਦਰਜ ਹੈ। ਤੋ ਆਓ ਸਭ ਤੋਂ ਪਹਿਲਾਂ ਇਹਨਾਂ ਪਾਵਨ ਬਚਨਾਂ ਦਾ ਪਾਠ ਕਰੀਏ। ਜਿਸ ਘਰ ਵਸਿਆ ਕੰਤ ਸਾ ਵਡਭਾਗਣੇ, ਤਿਸ ਬਣਿਆ ਹਬ ਸ਼ਿੰਗਾਰ ਸਾਈ ਸੁਹਾਗਣੇ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ, ਹਰ ਹਾਂ ਜਾ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ। ਇਸ ਤਰ੍ਹਾਂ ਉਚਾਰਨ ਹੈ। ਤੋ ਫਿਰ ਸਤਿਗੁਰੂ ਜੀ ਇਸ ਪਾਵਨ ਬਚਨ ਦੇ ਵਿੱਚ ਇੱਕ ਅਵਸਥਾ ਦਾ ਜ਼ਿਕਰ ਕਰਦੇ ਨੇ। ਉਹ ਕਿਹੜੀ ਅਵਸਥਾ ਹੈ? ਵੱਡੇ ਭਾਗਾਂ ਵਾਲੀ ਹੈ। ਉਹ ਇੱਕ ਸੁਹਾਗਣ ਦੀ ਅਵਸਥਾ ਹੈ। ਉਹ ਪ੍ਰਭੂ ਦੇ ਚਰਨਾਂ ਵਿੱਚ ਲੀਨ ਹੋਣ ਵਾਲੀ ਅਵਸਥਾ ਹੈ। ਐਸੀ ਅਵਸਥਾ ਦੇ ਵਿੱਚ ਜਦੋਂ ਹਿਰਦੇ ਘਰ ਵਿੱਚ ਮਾਲਕ ਵਸ ਜਾਂਦਾ ਤਾਂ ਸਭ ਕਾਸ਼ੀ ਦੀ ਪ੍ਰਾਪਤੀ ਹੋ ਜਾਂਦੀ। ਸੋ ਇਹ ਪਾਵਨ ਬਚਨ ਇਹੋ ਜਿਹੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੀ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤੇ ਬਚਨ ਹਨ। ਜਿਵੇਂ ਅੱਠ ਸੌ ਤਿੰਨ ਅੰਗ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਇੱਕ ਪਾਵਨ ਬਚਨ ਕਹਿੰਦੇ ਨੇ, ਜਾਏ ਵਸੋ ਵਡਭਾਗਣੀ ਸਖੀਏ, ਸੰਤਾਂ ਸੰਗ ਸਮਾਈਐ। ਤਹਾਂ ਦੂਖ ਨਾ ਭੂਖ ਨਾ ਰੋਗ ਵਿਆਪੈ, ਚਰਨ ਕਮਲ ਲਿਵ ਲਾਈਐ। ਇਹ ਵੀ ਇੱਕ ਅਵਸਥਾ ਹੈ। ਇਹ ਵੱਡੇ ਭਾਗਾਂ ਵਾਲੀ ਸਖੀਏ, ਜਾਓ, ਕਿੱਥੇ ਵਸਣਾ ਹੈ? ਸੰਤਾਂ ਦੇ ਸੰਗ, ਗੁਰੂ ਦੇ ਸੰਗ, ਸੰਗਤ ਦੇ ਨਾਲ, ਸੰਗਤ ਦੇ ਵਿੱਚ ਮਨ ਟਿਕਾਣਾ ਆਪਣਾ, ਉੱਥੇ ਜਾ ਕੇ ਪਰਮਾਤਮਾ ਦੇ ਨਾਲ ਜੁੜਨਾ। ਉੱਥੇ ਹੈ ਕਿਆ ਏ? ਨਾ ਦੁੱਖ ਹੈ, ਨਾ ਭੁੱਖ ਹੈ, ਨਾ ਕੋਈ ਰੋਗ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਉੱਥੇ ਇੱਕ ਅਵਸਥਾ ਹੈ ਕਿ ਸ਼ਬਦ ਦੇ ਨਾਲ ਸੁਰਤ ਜੁੜੀ ਰਹਿੰਦੀ। ਚਰਨ ਕਮਲ ਲਿਵ ਲਾਈਐ, ਉਹ ਲਿਵ ਗੁਰੂ ਦੇ ਸ਼ਬਦ ਨਾਲ ਜੁੜੀ ਰਹਿੰਦੀ। ਚਰਨ ਕਮਲ ਤੋਂ ਭਾਵ ਗੁਰੂ ਦਾ ਸ਼ਬਦ।
ਤੋ ਫਿਰ ਤਹਾਂ ਜਨਮ ਨ ਮਰਨ ਨ ਆਵਣ ਜਾਣਾ, ਉੱਥੇ ਜੰਮਣ ਮਰਨਾ ਨਹੀਂ ਹੈ, ਆਵਾਗਾਉਣ ਦਾ ਚੱਕਰ ਹੈ ਹੀ ਨਹੀਂ ਹੈ। ਸਤਿਗੁਰ ਕਹਿੰਦੇ ਨੇ ਨਿਹਚਲ ਸ਼ਰਣੀ ਪਾਈਐ, ਉਹ ਐਸੀ ਸ਼ਰਨ ਹੈ ਮਾਲਕ ਦੀ ਜਿੱਥੇ ਪੱਕਾ ਟਿਕਾਣਾ, ਨਿਹਚਲ ਟਿਕਾਣਾ ਹੈ। ਉਹ ਟਿਕਾਣਾ ਕਦੇ ਹਿੱਲਦਾ ਨਹੀਂ ਹੈ। ਜਿਹਦਾ ਮਨ ਉੱਥੇ ਜੁੜ ਜਾਂਦਾ ਉਹ ਫਿਰ ਡਿੱਗਦਾ ਨਹੀਂ ਹੈ ਦੁਬਾਰੇ ਮੁੜ ਕੇ, ਉਹ ਪਰਮਾਤਮਾ ਪਰਮੇਸ਼ਰ ਦੇ ਨਾਲ ਜੁੜਿਆ ਰਹਿੰਦਾ। ਪ੍ਰੇਮ ਵਿਛੋਹ ਨ ਮੋਹ ਵਿਆਪੈ, ਉੱਥੇ ਪਿਆਰ ਦਾ ਫਿਰ ਵਿਛੋੜਾ ਨਹੀਂ ਪੈਂਦਾ ਕਦੇ ਵੀ, ਨਾ ਹੀ ਦੁਨਿਆਵੀ ਮੋਹ ਜਿਹੜਾ ਮਨੁੱਖ ਨੂੰ ਤੰਗ ਕਰਦਾ ਹੈ ਵਿਆਪਦਾ ਨਹੀਂ। ਨਾਨਕ ਹਰ ਏਕ ਧਿਆਈਐ, ਉੱਥੇ ਇੱਕ ਹਰੀ ਪਰਮਾਤਮਾ ਨੂੰ ਚੇਤੇ ਕੀਤਾ ਜਾਂਦਾ, ਰੱਬ ਨੂੰ ਹੀ ਚੇਤੇ ਕੀਤਾ ਜਾਂਦਾ। ਬਸ ਉਹੀ ਅਵਸਥਾ ਦਾ ਜ਼ਿਕਰ ਇੱਥੇ ਕੀਤਾ ਸਤਿਗੁਰ ਨੇ। ਜਿਸ ਘਰ ਵਸਿਆ ਕੰਤ, ਜਿਸ ਜਿਹਦੇ ਘਰ ਦੇ ਰਾਰੇ ਨੂੰ ਸ਼ਹਿਰੀ ਘਰ ਵਿੱਚ, ਭਾਵ ਹਿਰਦੇ ਘਰ ਵਿੱਚ, ਜਿਹਦੇ ਹਿਰਦੇ ਵਿੱਚ ਵਸਿਆ ਕੰਤ, ਕੰਤ ਮਤਲਬ ਪਤੀ ਪਰਮਾਤਮਾ। ਦੇਖੋ ਸਾਡੇ ਹਿਰਦੇ ਦੇ ਵਿੱਚ, ਸਾਡੇ ਹਿਰਦੇ ਘਰ ਦੇ ਵਿੱਚ ਬਹੁਤ ਕੁਛ ਵਸਿਆ ਹੁੰਦਾ, ਘਰ-ਬਾਰ, ਧੀਆਂ ਪੁੱਤ, ਪੈਸਾ, ਇੱਥੇ ਤੱਕ ਪਸ਼ੂ ਵੀ ਸਾਡੇ ਅੰਦਰ ਚੱਲਦੇ ਰਹਿੰਦੇ ਹਰ ਵੇਲੇ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਸ ਘਰ ਵਿੱਚ ਹਰ ਵੇਲੇ ਮਾਲਕ ਦਾ ਨਾਮ ਚੱਲੇ, ਜਿਹਦੇ ਘਰ ਦੇ ਵਿੱਚ ਉਹ ਮਾਲਕ ਵਸ ਜਾਂਦਾ, ਸਾ ਵੱਡ ਭਾਗਣੇ, ਹੇ ਸਖੀਏ ਉਹ ਸੁਹਾਗਣ ਵੱਡੇ ਭਾਗਾਂ ਵਾਲੀ ਹੈ, ਉਹਦੇ ਭਾਗ ਵੱਡੇ ਉੱਚੇ ਹੁੰਦੇ ਹਨ। ਤਿਸ ਬਣਿਆ ਹਵ ਸ਼ਿੰਗਾਰ, ਅਰਥ ਮੁਤਾਬਕ ਉਂਝ ਪਾਠ ਜੇ ਤੁਸੀਂ ਸੰਪਰਦਾਵਾਂ ਮੁਤਾਬਕ ਕਰਨਾ ਸੀਗਾਰ ਕਰਿਆ ਜਾਂਦਾ ਹੈ, ਤੋ ਸ਼ਿੰਗਾਰ ਹੈ ਅਰਥ ਮੁਤਾਬਕ ਇਹਨੂੰ ਸ਼ਿੰਗਾਰ ਕਰਕੇ ਵਿਦਵਾਨ ਕਹਿੰਦੇ ਨੇ। ਇਸ ਬਣਿਆ, ਬਣਿਆ ਮਤਲਬ ਫੱਬਿਆ। ਜਿਵੇਂ ਸੁਹਾਗਣ ਇੱਕ ਸ਼ਿੰਗਾਰ ਕਰਦੀ ਨਾ ਪਤੀ ਨੂੰ ਮਿਲਣ ਵਾਸਤੇ, ਸੋਹਣਾ ਸ਼ਿੰਗਾਰ ਕਰਦੀ, ਤੇ ਜੇ ਪਤੀ ਨਾਲ ਪਿਆਰ ਹੋਵੇ ਫੱਬਦਾ ਹੈ, ਜੱਚਦਾ ਹੈ ਸੋਹਣਾ। ਉਹ ਕਹਿੰਦੇ ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਵਸਿਆ ਹੁੰਦਾ, ਵੱਡੇ ਭਾਗਾਂ ਵਾਲੀ, ਉਹ ਜਦੋਂ ਸ਼ਿੰਗਾਰ ਕਰਦੀ ਹੈ ਨਾ, ਤੇ ਉਹਦੇ ਸ਼ਿੰਗਾਰ ਚੰਗੇ ਗੁਣ ਹੁੰਦੇ ਸਾਰੇ, ਸਤ ਧਰਮ ਦਇਆ ਸੰਤੋਖ। ਤੇ ਫਿਰ ਜਿਵੇਂ ਇੱਕ ਸੁਹਾਗਣ ਨੂੰ ਉਹਦਾ ਕੀਤਾ ਹੋਇਆ ਸ਼ਿੰਗਾਰ ਫੱਬਦਾ ਏ, ਇਵੇਂ ਫਿਰ ਉਹਦਾ ਜੀਵਨ ਵੀ ਫੱਬਦਾ ਭਾਈ ਜਿਹੜਾ ਗੁਰੂ ਨਾਲ ਜੁੜ ਜਾਂਦਾ। ਸਾਈ, ਸਾਈ ਭਾਵ ਉਹੀ ਸੁਹਾਗਣੇ, ਇਸ ਬਣਿਆ, ਬਣਿਆ ਤੋਂ ਭਾਵ ਫੱਬਿਆ, ਹਬ ਤੋਂ ਭਾਵ ਸਾਰਾ, ਸ਼ਿੰਗਾਰ ਉਹਦਾ ਕੀਤਾ ਹੋਇਆ ਸਾਰਾ ਸ਼ਿੰਗਾਰ ਉਹਨੂੰ ਬੜਾ ਜਚਿਆ, ਬੜਾ ਫੱਬਿਆ। ਸਾਈ ਸੁਹਾਗਣੇ, ਉਹ ਵੱਡੇ ਭਾਗਾਂ ਵਾਲੀ, ਉਹਦੇ ਹਿਰਦੇ ਵਿੱਚ ਪ੍ਰਮਾਤਮਾ ਵਸਦਾ, ਤੇ ਫਿਰ ਉਹੀ ਸੁਹਾਗਣ ਹੈ, ਇਹ ਸੁਹਾਗਣ ਦੀ ਨਿਸ਼ਾਨੀ ਹੈ।
ਤੋ ਸਤਿਗੁਰੂ ਪਾਤਸ਼ਾਹ ਇੱਕ ਜਗ੍ਹਾ ਹੋਰ ਵੀ, ਜਦੋਂ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਪੜ੍ਹਦੇ ਨਾ, ਤਾਂ ਸਤਿਗੁਰੂ ਪਾਤਸ਼ਾਹ ਉੱਥੇ ਵੀ ਇਹੀ ਗੱਲ ਕਹਿੰਦੇ ਨੇ, ਸੁਣ ਸਖੀਏ ਪ੍ਰਭ ਮਿਲਣ ਨਿਸ਼ਾਨੀ, ਮਨ ਤਨ ਅਰਪ ਤਜ ਲਾਜ ਲੋਕਾਨੀ। ਐ ਸਖੀਏ, ਮਾਲਕ ਨੂੰ ਮਿਲਣ ਦੀ ਨਿਸ਼ਾਨੀ ਦੱਸਾਂ, ਮਨ ਤੇ ਤਨ ਉਹਦੇ ਹਵਾਲੇ ਕਰ ਦੇ, ਤੇਰੇ ਮਨ ਵਿੱਚ, ਤੇਰੇ ਹਿਰਦੇ ਘਰ ਵਿੱਚ ਉਹੀ ਵਸਣਾ ਚਾਹੀਦਾ। ਬਸ ਇਹੀ ਤਰੀਕਾ, ਹੋਰ ਕੋਈ ਤਰੀਕਾ ਨਹੀਂ ਹੈ। ਲੋਕ ਲੱਜਿਆ ਛੱਡ ਦੇ, ਲੋਕ ਕਿਆ ਕਹਿਣਗੇ, ਇਹਨੂੰ ਗੱਲ ਨੂੰ ਛੱਡ ਦੇ। ਉਹ ਸਤਿਗੁਰ ਕਹਿੰਦੇ ਨੇ ਉਹਨੂੰ ਕੀਤਾ ਹੋਇਆ ਸ਼ਿੰਗਾਰ ਬਣਿਆ ਪਾਪ ਬੜਾ ਫੱਬਿਆ ਸਾਰਾ ਸ਼ਿੰਗਾਰ, ਉਹ ਵੱਡੇ ਭਾਗਾਂ ਵਾਲੀ ਸੁਹਾਗਣ ਹੈ। ਹਉ ਸੁੱਤੀ ਹੋਏ ਅਚਿੰਤ, ਸੁੱਤੀ ਮਤਲਬ ਸੌ ਜਾਣਾ, ਬੇਫਿਕਰ ਹੋ ਕੇ ਸੋ ਜਾਣਾ, ਅਚਿੰਤ ਜਿਹਨੂੰ ਚਿੰਤਾ ਨਾ ਹੋਵੇ। ਤੇ ਫਿਰ ਇਹੋ ਜਿਹੀ ਸੁਹਾਗਣ ਬੇਫਿਕਰ ਹੋ ਕੇ ਪਤੀ ਦੇ ਪਿਆਰ ਦੇ ਵਿੱਚ ਲੀਨ ਹੋ ਜਾਂਦੀ, ਸੋ ਜਾਂਦੀ, ਭਾਵ ਲੀਨ ਹੋ ਜਾਂਦੀ ਪਤੀ ਦੇ ਪਿਆਰ ਦੇ ਵਿੱਚ। ਹਉ ਸੁੱਤੀ ਹੋਏ ਅਚਿੰਤ, ਹਉ ਦਾ ਅਰਥ ਹੈ ਮੈਂ ਇਸ ਸੁਹਾਗਣ ਵੱਲ ਦੇਖ ਕੇ, ਜਿਹਦੇ ਹਿਰਦੇ ਵਿੱਚ ਪ੍ਰਮਾਤਮਾ ਵਸਦਾ ਹੈ, ਜਿਹਨੂੰ ਕੀਤਾ ਹੋਇਆ ਸ਼ਿੰਗਾਰ ਫੱਬਦਾ ਹੈ, ਕਹਿੰਦੇ ਉਹਨੂੰ ਦੇਖ ਕੇ ਮੈਂ ਵੀ ਗੁਰੂ ਵਾਲੀ ਬਣ ਕੇ, ਮਹਾਰਾਜ ਕਹਿੰਦੇ ਮੈਂ ਵੀ ਆਪਣੇ ਪਤੀ ਪ੍ਰਮਾਤਮਾ ਨਾਲ ਜੁੜ ਕੇ ਉਹਦੇ ਮਾਲਕ ਦੇ ਚਰਨਾਂ ਵਿੱਚ ਲੀਨ ਹੋ ਗਈ, ਸੌ ਗਈ, ਦੁਨੀਆ ਵੱਲੋਂ ਬੇਫਿਕਰ ਹੋ ਗਈ। ਇੱਕ ਸੋਣਾ ਹੁੰਦਾ ਵਿਕਾਰਾਂ 'ਚ ਸੋਣਾ, ਇੱਕ ਸੋਣਾ ਹੁੰਦਾ ਦੁਨੀਆ ਦੇ ਵਿਕਾਰ ਛੱਡ ਕੇ ਗੁਰੂ ਨਾਲ ਸਮਾਧੀ ਲੀਨ ਹੋ ਜਾਣਾ, ਗੁਰੂ ਨਾਲ ਜੁੜ ਜਾਣਾ। ਮਨ ਆਸ ਪੁਰਾਈਆ, ਪੁਰਾਈਆ ਮਤਲਬ ਪੂਰੀ ਹੋਈ। ਮਨ ਵਿੱਚ ਜਿਹੜੀ ਮੇਰੀ ਆਸ ਸੀ ਨਾ ਬੜੀ ਦੇਰ ਤੋਂ ਪਤੀ ਮਿਲਾਪ ਦੀ, ਪਰਮਾਤਮਾ ਨੂੰ ਮਿਲਣ ਦੀ, ਉਹ ਪੂਰੀ ਹੋ ਗਈ ਇਸ ਤਰ੍ਹਾਂ। ਹਰ ਹਾਂ ਜਾਂ ਘਰ ਆਇਆ ਕੰਤ, ਤਾਂ ਸਭ ਕਿਛ ਪਾਈਆ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਹੇ ਹਰੀ ਪਰਮਾਤਮਾ ਜੀ, ਜਿਹਦੇ ਘਰ ਦੇ ਵਿੱਚ, ਜਿਹਦੇ ਹਿਰਦੇ ਦੇ ਵਿੱਚ ਕੰਤ ਆ ਜਾਂਦਾ, ਵਸ ਜਾਂਦਾ, ਟਿਕਾਣਾ ਕਰ ਲੈਂਦਾ ਪੱਕਾ ਹੀ, ਤਾਂ ਉਹਨੂੰ ਸਭ ਕੁਛ ਪ੍ਰਾਪਤ ਹੋ ਜਾਂਦਾ। ਉਹ ਸਭ ਕੁਛ ਪਾਈਆ ਮਤਲਬ ਪਾ ਲੈਂਦੀ ਉਹ ਸੁਹਾਗਣ, ਉਹਨੂੰ ਸਭ ਕੁਛ ਮਿਲ ਜਾਂਦਾ। ਜਿਹਦਾ ਪਤੀ ਹੋਵੇ ਉਹਦਾ ਸਭ ਕੁਛ ਹੁੰਦਾ, ਜਿਹਦੇ ਕੋਲ ਪਰਮਾਤਮਾ ਹੋਵੇ ਸਭ ਪਦਾਰਥ ਉਹਦੇ ਹੀ ਹੁੰਦੇ। ਤੇ ਇਹ ਸਾਰੇ ਸ਼ਬਦ ਦੇ ਵਿੱਚ, ਇਸ ਪਾਵਨ ਬਚਨ ਦੇ ਵਿੱਚ ਸਤਿਗੁਰ ਇੱਕ ਐਸੀ ਅਵਸਥਾ ਦਾ ਜ਼ਿਕਰ ਕਰਦੇ ਨੇ ਜਿਹੜੀ ਪਰਮਾਤਮਾ ਨਾਲ ਲੀਨ ਹੋ ਜਾਵੇ, ਜਿਹੜੀ ਪ੍ਰਭੂ ਪਰਮਾਤਮਾ ਦਾ ਚਿੰਤਨ ਕਰੇ, ਹਰ ਵੇਲੇ ਯਾਦ ਕਰੇ। ਸੋ ਗੁਰੂ ਵਾਲੇ ਬਣ ਕੇ ਰੱਬ ਚੇਤੇ ਕਰੀਏ, ਇਹ ਸਤਿਗੁਰ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।